ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੋਹਣੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਮੇਰੇ ਹਿਸਾਬ ਨਾਲ ਇੱਕ ਇਹਨਾਂ ਦੇ ਵਿੱਚੋਂ ਤਾਜੀ ਸੂਈ ਸਵਾਈ ਆ, ਬੱਚਾ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਤੇ ਦੋ ਵਹਿੜਾਂ ਗੱਭਣਾਂ, ਸੂਣ ਨੂੰ ਤਿਆਰ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦੀ।
9876624531 ਬਾਈ।
ਤਿੰਨ ਪਸ਼ੂ?
ਹਾਂ ਵੀਰੇ, ਅੱਜ ਤਿੰਨ ਵਹਿੜਾਂ ਆਪਣੇ ਕੋਲੇ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਵੀਰੇ ਦੂਜੇ ਸੂਏ ਸੂਈ ਆ, ਰਾਤ ਹੀ ਸੂਈ ਆ ਵਹਿੜ।
ਠੀਕ ਹੈ।
ਹਾਂ ਬਾਈ, ਤੇ ਵੱਛਾ ਮਗਰ ਆ ਵੀਰੇ।
ਜੇਰ ਪੈ ਗਈ?
ਜੇਰ ਜੂਰ ਦੀ ਵੀਡੀਓ ਹੈਗੀ ਆ, ਕੋਈ ਭਰਾ ਨੇ ਵੇਖਣੀ ਵੇਖ ਸਕਦਾ, ਮੋਬਾਈਲ 'ਚ ਬਣਾਈ ਆ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਮਾਲਕ ਨੇ ਤਾਂ 20 ਲੀਟਰ ਦੱਸਿਆ, ਪਰ ਜਿਹਨੇ ਵੀ ਲੈਣੀ ਆ ਆਪਦੀ ਸਮਝ ਨਾਲ ਲਓ ਵੀਰੇ। ਆਪਣੇ ਕੋਲ ਤਾਂ ਕੱਲ ਨੂੰ ਆਈਆਂ, ਅੱਜ ਉੱਠ ਜਾਣੀਆਂ ਹਨਾ। ਆਪਣੀ ਥਣਾਂ ਦੀ ਗਾਰੰਟੀ ਹੋਊ ਤਿੰਨੇ ਵਹਿੜਾਂ ਦੀ। ਦੁੱਧ ਬਾਕੀ ਜਿਵੇਂ ਵਹਿੜ ਦਾ ਕੱਦ ਕਾਠ ਆਪਣੇ ਕੋਲੇ ਹੋਇਆ, ਅਸੀਂ ਤਾਂ 20-22 ਲੀਟਰ ਚੋਲਾਂਗੇ ਆਪਦੇ ਘਰੇ। ਅਗਲਾ ਆਪਦੀ ਸਮਝ ਵੇਖ ਲੇ ਬਾਈ।
ਸਹੀ ਹੈ, ਕੱਢੀਏ ਬਾਹਰ ਨੂੰ। ਦੋਸਤੋ, ਵਧੀਆ ਗੱਲ ਕੀਤੀ ਬਾਈ, ਕਹਿੰਦਾ ਆਪਣੀਆਂ ਲਿਆਂਦੀਆਂ, ਜਿਹਦੇ ਪਸੰਦ ਆਉਣਗੀਆਂ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਕਿੰਨਾ ਦੁੱਧ ਪਿਆਉਣਗੀਆਂ।
ਆਪਣੇ ਘਰੇ ਵੀਰੇ ਥਣ ਚੈੱਕ ਕਰ ਲੈ, ਗਾਰੰਟੀ ਹੋਊਗੀ। ਆਨਲਾਈਨ ਜਾਂਦੀ ਗੱਡੀ ਤੋਂ ਉਤਰਦੀ ਤੇ ਚੈੱਕ ਕਰ ਲੈ, ਗੇਟੋਂ ਬਾਹਰ ਹੋ ਜੇ, ਆਪਣੀ ਕੋਈ ਗਾਰੰਟੀ ਨਹੀਂ।
ਠੀਕ ਹੈ ਦੋਸਤੋ, ਸਾਫ਼ ਹੀ ਵੀਰ ਨੇ ਕਹਿਤਾ ਗਾਰੰਟੀ ਕੋਈ ਨਹੀਂ, ਜਿਹਨੇ ਲੈਣੀ ਆ ਅਗਲਾ ਆਪਦੀ ਸਮਝ ਨਾਲ ਲਵੇ ਕਿ ਇਹ ਦੁੱਧ ਕਿੰਨਾ ਦੇਊਗੀ, ਥੋੜਾ ਦੇਊ ਜਾਂ ਬਾਹਲਾ ਦੇਊਗੀ। ਦੂਜੇ ਸੂਏ ਸੂਈ ਹੈ, ਰਾਤ ਹੀ ਸੂਈ ਹੈ, ਜੇਰ ਪੈ ਗਈ ਹੈ, ਵੀਡੀਓ ਜੇਰ ਦੀ ਬਣਾਈ ਹੋਈ ਹੈ। ਜਿਹਦੇ ਪਸੰਦ ਆਊ ਅਗਲਾ ਵੇਖ ਲਿਆ ਕਿ ਨਹੀਂ, WhatsApp ਤੇ ਤੁਹਾਨੂੰ ਸੈਂਡ ਕਰ ਦੇਣਗੇ। ਵਜਨ ਵੁਜਨ ਬਹੁਤ ਹੈ, ਹਵਾਨਾ ਵੀ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਹੈ, ਕਾਲੇ ਰੰਗ ਦੀ ਵਹਿੜ, ਤਾਜੀ ਸੂਈ ਸਵਾਈ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਰੋਕ ਲੈ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਵਾਧੂ ਫੋਟ ਨਹੀਂ, ਛਾਂਗ ਨਹੀਂ। ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਥਣ ਦੇ ਸਾਈਜ਼ ਸੋਹਣੇ ਆ। ਦੂਜਾ ਸੂਆ, ਤਾਜੀ ਸੂਈ ਸਵਾਈ, ਚੰਗੇ ਦੁੱਧ ਵਾਲੀ ਵੱਛੀ। ਮੁੱਲ ਜਸ਼ਨ ਜਾਇਜ਼ ਜਿਹਾ ਵੀਰ ਲੈਣ ਦੇਣ ਵਾਲਾ, ਮਾਨਤਾਨ ਹੋ ਜੂ, ਕਮਾ ਲਿਆ।
ਮੁੱਲ ਇਹਦਾ 75,000 ਆ ਬਾਈ, ਕਰ ਦਾਂਗੇ ਥੋੜਾ ਘਣਾ ਵੀਰੇ।
ਦੋਸਤੋ, 75,000 ਮੁੱਲ ਹੈ, ਡਿਮਾਂਡ ਹੈ, ਮਾਨਤਾਨ ਹੋ ਜੂ। ਜਿਹਦੇ ਪਸੰਦ ਆਊਗੀ ਬਾਈ ਦੇ ਘਰੇ ਆ ਜਿਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਵੀਰ ਕਹਿੰਦਾ ਜੇ ਅਸੀਂ ਚੋਣੀ ਹੋਵੇ ਅਸੀਂ 20-22 ਕਿਲੋ ਦੁੱਧ ਦੇ ਤੁਹਾਨੂੰ ਚੋਲਾਂਗੇ, ਜਿਹਦੇ ਪਸੰਦ ਆਊਗੀ। ਘਰ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਆ, ਘਰੋਂ ਬਾਹਰ ਹੋ ਜਾਂਦੀ ਆ ਫੇਰ ਬਾਈ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ, ਤੁਸੀਂ ਸੌਣੀ ਲਿਆ।
ਮਗਰ ਇਹਦੇ ਮੇਲ ਕਾਫ ਬਛੜਾ।
ਠੰਡੀ ਸੀਲ ਵੀ ਪੂਰੀ ਆ ਵੀਰੇ, ਐ ਨਾ ਕਰੇ ਵੀ ਗਰਮ ਆ, ਬੱਚੇ ਦਾ ਕਰਦੀ ਸੀਗੀ।
ਠੀਕ ਹੈ।
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੱਚਾ ਲਿਆ।
ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਇਹ ਤਾਂ ਸੂਈ ਸਵਾਈ ਹੈਗੀ, ਭਾਵੇਂ ਆਪਦੀ ਚੋ ਕੇ ਲੈ ਜਾਓ।
ਬਾਕੀ ਐ ਨਹੀਂ ਵੀਰੇ, ਫਿਟਿੰਗ ਵਾਲਾ ਲੇਵਾ, ਇਹ ਨਹੀਂ ਵੀ ਦੁੱਧ ਕੱਢੂ ਆਏ ਹੈ ਨਹੀਂ ਲੋਕ ਮਾਂ ਵੀ ਗਿੱਟਿਆਂ 'ਚ ਵੱਜਦਾ ਫਿਰਦਾ। ਤਿੰਨੇ ਵੈੜਾਂ ਦੇ ਫਿਟਿੰਗ ਵਾਲੇ ਲੇਵੇ ਆ, ਖੁੱਚਾਂ ਤੋਂ ਤਾਂ ਤਾਂ ਵਾਲੇ ਆ ਬਾਈ।
ਸਹੀ ਆ। 2 ਨੰਬਰ ਦਾ ਕਿੰਨਵਾਂ ਸੂਆ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ।
ਠੀਕ ਹੈ।
ਦਿਨ ਕੱਢਦੀ ਆ ਵੀਰੇ 2 ਤੋਂ 3।
2-3 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਪੈ ਤੁਹਾਡੇ ਹਿਸਾਬ ਨਾਲ?
ਦੁੱਧ ਵੀਰੇ 18 ਨਾਰਮਲ ਆਪਣੀ ਆਪ ਦੇ ਹਿਸਾਬ ਨਾਲ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੀ।
ਠੀਕ ਹੈ, ਠੀਕ ਹੈ। ਦੋਸਤੋ, ਦੂਜੇ ਸੂਏ ਸੂੰਦੀ ਆ, ਡੱਬੀ ਵੈੜ ਪ੍ਰਿੰਟ ਵਾਲੀ, ਹਵਾਨਾ ਸੋਹਣਾ। ਬਾਕੀ ਤੁਰੂਗੀ ਵੈੜ, ਹਵਾਨਾ ਤੁਸੀਂ ਵੇਖ ਹੀ ਲੈਣਾ। 18-19 ਕਿਲੋ ਵੀਰ ਕਹਿੰਦਾ ਸਾਡੇ ਹਿਸਾਬ ਨਾਲ ਲੱਗਦਾ ਇੰਨਾ ਦੁੱਧ ਪਿਆ ਜੂਗੀ। ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦੇਊ। ਵਜਨ ਵੁਜਨ ਬਹੁਤ ਹੈ। ਇੱਕ ਨੰਬਰ ਵੀ ਕੱਦ ਕਾਠ ਵਾਲੀ ਵਜਨ ਵਾਲੀ ਹੈ ਤੇ 2 ਨੰਬਰ ਵੀ ਵਜਨ ਵਾਲੀ ਵੱਛੀ। ਹਵਾਨਾ ਸੋਹਣਾ, ਸਾਈਡਾਂ 'ਚ ਵਲ ਢਿੱਲ ਹਜੇ ਹਲਕੀਆਂ ਜਿਹੀਆਂ ਬਾਕੀ ਆ, ਬਾਕੀ 2 ਕੁ ਦਿਨ ਇਹਨੇ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂ। ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ। ਚਿੱਟੇ ਰੰਗ ਦੀ ਵੱਛੀ, ਵਿੱਚ ਕਾਲੇ ਰੰਗ ਦੇ ਮੋਟੇ ਬਲੈਕ ਡੱਬ ਆ, ਕਾਲੇ ਡੱਬ ਆ। ਬਾਕੀ ਰੋਕ ਕੇ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ ਆ। ਤੁਸੀਂ ਥਣ ਵੇਖ ਲਓ, ਸੋਹਣੇ ਥਣ, ਫਿਟਿੰਗ ਵਾਲਾ ਹਵਾਨਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਭਾਵੇਂ ਹੱਥ ਨਾਲ ਚੋ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਚਮਕ ਚਮਕ ਪਿੰਡੇ 'ਚ ਪੂਰੀ ਆ, ਸ਼ਾਈਨਿੰਗ ਫੁੱਲ ਹੀ ਆ। ਇਹਦਾ ਜਸ਼ਨ ਜਾਇਜ਼ ਜਿਹਾ ਮੁੱਲ ਬਾਈ?
ਇਹਦਾ ਵੀਰੇ 72,000 ਆ।
ਠੀਕ ਹੈ, ਕਮਾ ਲਿਆ। ਦੋਸਤੋ, 1 ਨੰਬਰ ਦੀ 75,000 ਡਿਮਾਂਡ, ਮਾਨਤਾਨ ਹੋ ਜੂ। 2 ਨੰਬਰ ਦੀ 72,000 ਡਿਮਾਂਡ, ਮਾਨਤਾਨ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ, ਉਹ ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਉੱਥੇ ਅਗਲਾ ਵੀ 5-700 ਹਜ਼ਾਰ ਭੁਰਾ ਵੱਧ ਮਾਨਤਾਨ ਕਰ ਹੀ ਦਿੰਦਾ, ਉਹ ਹੋ ਜੂਗਾ, ਜੋੜੇ ਚੋਂ ਭੁਰਾ ਵੱਧ ਹੋ ਜੂਗਾ। ਜੇ ਕੋਈ ਕੱਲਾ ਕੱਲਾ ਨਗ ਲੈਣ ਦਾ ਚਾਹਵਾਨ ਆ ਤੇ ਅਗਲਾ ਕੱਲਾ ਕੱਲਾ ਵੀ ਲਿਜਾ ਸਕਦਾ, ਜੇ ਦੋਵੇਂ ਲਿਜਾਣ ਦਾ ਚਾਹਵਾਨ ਆ ਦੋਵੇਂ ਲੈ ਜਾਓ। ਜੇ ਕੋਈ ਭੈਣ ਭਰਾ ਤਿੰਨੇ ਨਗ ਹੀ ਲਿਜਾਣ ਦਾ ਚਾਹਵਾਨ ਆ, ਅਗਲਾ ਤਿੰਨੇ ਨਗ ਲੈ ਲੇ, ਖੁੱਲਾ ਮਾਨ ਤਾਨ ਹੋ ਜੂ ਤਿੰਨਾਂ ਨਗਾਂ ਚੋਂ। ਦੋਸਤੋ, ਸ਼ਾਈਨਿੰਗ ਤਿੰਨਾਂ ਦੇ ਪਿੰਡਿਆਂ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ।
ਠੰਡੀ ਸੀਲ ਇਹ ਵੀ ਆਈ ਆ ਵੀਰੇ, ਜਿਵੇਂ ਮਰਜ਼ੀ ਬਹਿ ਜਾ ਲੈ।
ਸੀਲ ਸਾਊ ਪੂਰੀ ਆ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜਿਹੜਾ ਵੀ ਐਂਗਲ ਤੁਹਾਨੂੰ ਲੱਗਦਾ ਕਿ ਰਹਿ ਗਿਆ ਤੁਸੀਂ ਕਲੀਅਰ ਕਰਨਾ, ਇਸੇ ਨੰਬਰ ਤੇ ਤੁਸੀਂ ਵੀਡੀਓ ਕਾਲ ਕਰ ਲਿਓ, ਦੁਬਾਰਾ ਤੋਰ ਕੇ ਵੀ ਵੀਰ ਵਿਖਾ ਦੂਗਾ ਤੇ ਜਿਹੜਾ ਐਂਗਲ ਤੁਹਾਨੂੰ ਲੱਗਦਾ ਉਹ ਵੀ ਤੁਹਾਨੂੰ ਵਿਖਾ ਦੂਗਾ। ਉਦੋਂ ਬਾਅਦ ਚ ਬਾਈ ਦੇ ਘਰੇ ਆ ਜਾਓ। ਲਾਸਟ ਬਾਰੇ ਦੱਸ ਦੇ ਜਸ਼ਨ।
ਇਹ ਵੀਰੇ ਜਰਸੀ 'ਚ ਕ੍ਰੋਸ ਪੈਂਦੀ ਆ ਵੈੜ। ਸੂਆ ਇਹ ਵੀ ਦੂਜਾ ਸੂੰਦੀ ਆ ਬਾਈ।
ਠੀਕ ਹੈ।
ਦਿਨ ਕੱਢਦੀ ਇਹ ਵੀ 3 ਤੋਂ 4 ਬਾਈ।
3-4।
ਹਾਂ ਬਾਈ।
ਇਹ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਇਹ ਵੀ ਜਿਵੇਂ ਕੱਦ ਕਾਠ ਆ ਨਾਰਮਲੀ ਚਾਹੀਦਾ 18 20 ਬਾਈ।
ਠੀਕ ਹੈ।
ਕੱਦ ਕਾਠ ਤਿੰਨੇ ਵੈੜਾਂ ਦੀ ਫੁੱਲ ਆ ਵੀਰੇ, ਐਂ ਨਾ ਅਗਲਾ ਸੋਚ ਕੇ ਆ ਵੀ ਨਿੱਕੀਆਂ ਹੋਣਗੀਆਂ ਵੀਡੀਓ ਤੇ ਵੱਡੀਆਂ ਦਿੰਦੀਆਂ, ਜਿਵੇਂ ਵੀਡੀਓ ਹੀ ਦਿੰਦੀਆਂ ਇੱਥੇ ਆ ਕੇ ਵੱਡੀਆਂ ਦਿਸਣਗੀਆਂ ਬਾਈ।
ਸਹੀ ਆ। ਬਾਕੀ ਹਰੇਕ ਵੀਡੀਓ ਚ ਕਹੀਦਾ ਜਿਹੜਾ ਪਸ਼ੂ ਤੋਰ ਕੇ ਮਾਲਕ ਮਾਲਕ ਪਸ਼ੂਆਂ ਨੂੰ ਤੋਰ ਕੇ ਵਿਖਾਉਂਦਾ, ਉਹਦੇ ਹਿਸਾਬ ਨਾਲ ਜਾਨਵਰਾਂ ਦੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਹਰੇਕ ਵੀਡੀਓ 'ਚ ਕਲੀਅਰ ਹੀ ਦੱਸਦਾ ਮਾਲਕ, ਪਸ਼ੂਆਂ ਨੂੰ ਤੋਰ ਕੇ ਵਿਖਾਉਂਦਾ ਤੇ ਤੁਸੀਂ ਉਹਦੇ ਹਿਸਾਬ ਨਾਲ ਜਾਨਵਰ ਦੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਬਾਅਦ ਚ ਆਪ ਵੀ ਵੀਡੀਓ ਕਾਲ ਕਰ ਲਓ, ਦੁਬਾਰਾ ਫੇਰ ਵੇਖ ਲਓ। ਕੱਦ ਕਾਠ ਵੈੜ ਦਾ ਪੂਰਾ ਹੀ ਆ। 4-5 ਦਿਨ ਬਾਈ ਦੱਸਦਾ ਇਹ ਲੈ ਜੂ। ਹਵਾਨਾ ਇਹਦਾ ਵੀ ਸੋਹਣਾ, ਥਣ ਇਹਦੇ ਵੀ ਚਾਰ ਹੀ ਹੈ, ਕੋਈ ਵਾਧੂ ਫੋਟ ਛਾਂਗ ਨਹੀਂ। ਹਾਈਟ ਦੇ ਹਿਸਾਬ ਨਾਲ ਵੀਰ ਕਹਿੰਦਾ 18-20 ਕਿਲੋ ਇਹ ਵੀ ਦੁੱਧ ਪਿਆ ਜੂ। ਕ੍ਰੋਸ ਅੰਗ ਚ ਪੈਂਦੀ ਹੈ, ਦੁੱਧ ਮੱਝਾਂ ਵਰਗਾ ਆਊਗਾ। ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਹੈ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੇਣਾ। ਆ ਥਣ ਵੇਖ ਲਓ, ਸੋਹਣੇ ਥਣ ਆ, ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਹੈ, ਬਲੈਕ ਕਲਰ ਹੈ। ਹਾਈਟ ਲਗਭਗ ਸਾਰੀਆਂ ਵੈੜਾਂ ਦੀ ਸੇਮ ਹੀ ਆ, ਮੂੰਹ ਮੱਥੇ ਦੀ ਸੋਹਣੀ ਆ। ਇਹਦਾ ਪ੍ਰਾਈਜੇਸ਼ਨ ਜਾਇਜ਼ ਆ ਵੀਰ?
ਇਹਦਾ ਵੀਰੇ 70,000 ਆ।
ਘੁਮਾ ਲਈਏ ਬਈ ਦੋਸਤੋ ਇਹ।
ਬੂਥੀ ਬਾਥੀ ਬਹੁਤ ਸੋਹਣੀ ਵੈੜ ਦੀ ਵੀਰੇ।
ਠੀਕ ਹੈ, ਇਹਦਾ ਮੁੱਲ 70,000, ਇੱਕ ਨੰਬਰ 75 ਦੀ। ਬਾਕੀ ਤੁਹਾਨੂੰ ਦੁਬਾਰਾ ਫੇਰ ਦੱਸ ਦੂੰਗਾ। ਇਹ ਕੋਈ 4 ਕੁ ਦਿਨ ਬਾਈ ਦੱਸਦਾ ਲੈ ਜੂ, ਬਾਕੀ ਇੱਕ ਅੱਧੇ ਦਿਨ ਦਾ ਪਤਾ ਨਹੀਂ ਹੁੰਦਾ, ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦਾ ਜਾਨਵਰ ਤੇ ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ, ਕਿਉਂਕਿ ਸੂਣ ਵਾਲੀਆਂ ਚੀਜ਼ਾਂ, ਕੋਈ ਜਾਨਵਰ ਇੱਕ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦਾ ਤੇ ਕੋਈ ਉੱਪਰ ਵੀ ਲੈ ਸਕਦਾ, ਪਰ ਬਾਹਲੇ ਦਿਨ ਨਹੀਂ ਲੈਂਦੀਆਂ। 2 ਨੰਬਰ ਤੇ 3 ਨੰਬਰ ਤੁਸੀਂ ਤਿਆਰ ਹੀ ਮੰਨੋ, ਕੋਈ 2-2 3-3 ਦਿਨ ਲੈ ਵੀ ਜਾਣਗੀਆਂ ਤੇ ਹੋ ਸਕਦਾ ਬੱਚਾ ਰੱਖ ਦੇਣ।
ਬਾਕੀ ਇਹਦਾ ਵੀਰੇ ਸੂਪਾਂ ਚੜਦੀਆਂ ਚੜਦੀਆਂ ਬਣ ਜਾਂਦੀਆਂ ਬਾਈ।
ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ, ਇੱਕ ਨੰਬਰ ਤਾਜੀ ਸੂਈ ਸਵਾਈ, ਜੇ ਕੋਈ ਤਾਜੀ ਸੂਈ ਵਹਿੜ ਲੈਣ ਦਾ ਚਾਹਵਾਨ ਆ ਤਾਂ ਅਗਲਾ ਇੱਕ ਨੰਬਰ ਲੈ ਲੇ, 75,000 ਮੁੱਲ ਹੈ, ਮਾਣ ਤਾਣ ਹੋ ਜੂ, ਮਗਰ ਬੱਚਾ। 2 ਨੰਬਰ ਦੀ 72,000 ਡਿਮਾਂਡ, 3 ਨੰਬਰ ਦੀ 70,000 ਡਿਮਾਂਡ। ਇਹ ਤਿੰਨ ਪਸ਼ੂ ਆ, ਤਿੰਨੇ ਦੂਜਾ ਦੂਜਾ ਸੂਆ ਵਹਿੜ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਬਾਕੀ ਮੋਟੀ ਮੋਟੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜੇ ਕਿਸੇ ਨੇ ਦੁਬਾਰਾ ਵੀਡੀਓ ਕਾਲ ਤੇ ਪਸ਼ੂ ਵੇਖਣੇ ਆ ਤਾਂ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲਓ, ਨਹੀਂ ਵੀਰ ਦੇ ਘਰੇ ਆ ਜਾਓ। ਲਾਸਟ ਦੇ ਵਿੱਚ ਰੂਟੀਨ 'ਚ ਰੈਗੂਲਰ ਸਾਰੀਆਂ ਵੀਡੀਓ ਵੇਖਣ ਲਈ, ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।